ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਜ਼ਿਆਦਾਤਰ ਗਾਵਾਂ ਅੱਜ ਸਾਰੀਆਂ ਸੂਈਆਂ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਅੱਜ ਚੰਗੀ ਲਾਈਨ ਲਾਈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਵੇਖੋ ਵੀਰ ਜੀ, ਵੀ ਇੱਥੇ ਵੇਖੋ ਥਣ ਦੀ, ਵੈੜ ਦੀ। ਥਣ ਵੇਖੋ ਕਿੱਡੇ ਗੈਪ ਤੇ ਲੱਗਾ ਵੱਛੀ ਨੂੰ। ਹਾਂ ਵੇਖੋ ਵੀਰ ਜੀ, ਥਣ ਚੱਡੇ ਦੀ ਬਣਾਵਟ ਬਹੁਤ ਸੋਹਣੀ ਵੱਛੀ ਦੀ।
ਕਾਫੀ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ।
ਹਾਂਜੀ, ਠੰਡੀ ਬਹੁਤ ਹੈ ਵੀਰ ਜੀ ਵੱਛੀ।
ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਆਹ ਵੇਖੋ, ਬਾਕੀ ਵੀਰ ਜੀ ਵੱਛੀਆਂ ਤੇ ਬੜੀਆਂ ਮਿਲ ਜਾਂਦੀਆਂ, ਗੈਪ ਵੇਖੋ ਥਣ ਦਾ ਕਿੰਨਾ ਵਾ ਵੈੜ ਦਾ।
ਆਹ ਦੇਖ ਸਕਦੇ ਜੇ।
ਹਾਂਜੀ ਹਾਂ ਹਾਂਜੀ
ਤੇ ਆਹ ਬੱਚਾ ਜਿਹੜਾ ਸਾਹਮਣੇ ਦਾ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਜਿਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਪੱਕਾ ਦੁੱਧ ਭਾਵੇਂ ਵਿਖਾਵਾ ਤੇ ਹੈਗਾ ਵਾ 15 ਕਿਲੋਆਂ ਦਾ, ਝਿੱਗ ਵਾਲਾ ਜਿਹੜਾ, ਜਿਹੜਾ ਪੱਕਾ ਠੰਡਾ ਕਰਕੇ ਦੁੱਧ 12 ਕਿਲੋ ਹੋਊਗਾ ਵੀਰ ਜੀ।
ਹਾਂਜੀ। ਅੱਛਾ, ਪੱਕਾ ਦੁੱਧ ਹੈਗਾ ਜੀ 12 ਲੀਟਰ।
ਮੈਂ ਨਾ 12 ਕਿਲੋ ਲੀਟਰ ਮਾਰ ਕੇ ਦਾਂਗੇ ਤੇ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਚੱਲ ਕਰੋ।
ਕਾਫੀ ਸੋਹਣੀ ਵੈੜ ਆ ਜਿਹੜੀ, ਰੰਗ ਰੂਪ ਦੀ ਵੀ ਚੰਗੀ ਆ ਜਿਹੜੀ। ਚਲੋ ਲੈ ਜਾ ਫਿਰ,
ਵੇਖੋ ਵੀਰ ਜੀ, ਕਿੰਨੀਆਂ ਬਹੁਤ ਜ਼ਿਆਦੀਆਂ ਵੈੜ ਚ।
ਲੈ ਜਾ ਫਿਰ।
ਬਾਕੀ ਵੀਰ ਜੀ ਜਦੋਂ ਵੱਛੀ ਤੁਰਦੀ ਪਤਾ ਲੱਗਦਾ ਵੀ ਤੁਰਦੀ ਹੈ ਵੱਛੀ ਤੇ।
ਵਛੇਰੀ ਆ ਕਿ ਭੰਗੜਾ ਪਾਉਂਦੀ ਵਛੇਰੀ ਆਂਦਾ।
ਇਹਦਾ ਨੁਕਰੀ ਵਿਚੇਰੀਆਂ ਕਿ ਤੁਰਦੀ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਵਜਨ ਵਜੂਦ ਦੇ ਹਿਸਾਬ ਨਾਲ ਤੇ ਜਾਇਜ਼ ਹੀ ਕਰ ਦੇਣਾ।
ਜਾਇਜ਼ ਜਿਹਾ ਕਰੀਏ।
ਜਿੰਨਾ ਵੀਰ ਜੀ ਵੱਛੀ ਦਾ ਥੱਲੇ ਥਣ ਭਾਂਡਾ ਲੱਗਾ ਨਾ, ਤੁਹਾਨੂੰ ਪਤਾ ਬਾਹਰ ਹੈਗਾ ਥੋੜਾ ਜਿਹਾ ਮਾਲ ਘੱਟ, ਹੋਰ 5-7 ਦਿਨਾਂ ਨੂੰ ਸਾਨੂੰ ਇਹੋ ਹੀ ਵੱਛੀਆਂ ਨਾ 10-10 ਹਜ਼ਾਰ ਰੁਪਈਆ ਸਾਨੂੰ ਆਪ ਮਹਿੰਗੀਆਂ ਮਿਲਣੀਆਂ ਤੇ ਅਸੀਂ ਵੀ ਗਾਹਕ ਨੂੰ ਮਹਿੰਗੀਆਂ ਦੇਣੀਆਂ।
ਹਾਂਜੀ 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 ਹਾਂਜੀ। ਠੀਕ ਆ, ਠੀਕ ਆ।
ਹੁਣ ਆਪਾਂ ਸਸਤੀਆਂ ਦੇ ਦੇਣੀਆਂ।
ਕਿੰਨੇ ਦੀ ਅੱਜ ਦੇ ਦੇਣੀ ਆ ਇਹ?
ਅੱਜ ਵੈੜ ਵੀਰ ਜੀ ਮੁੱਲ ਕਰਨ ਨੂੰ ਭਾਵੇਂ 45,000 ਕਰੀਏ, 43,000 ਦੀ ਵੱਛੀ ਦੇ ਦਾਂਗੇ।
43,000 ਦੀ ਦੇ ਦੇ।
ਹਾਂਜੀ, ਮੈਂ ਨਾ ਕਰਦਾ ਕਿਤੇ।
ਮੌਕੇ ਤੇ ਹੋਰ ਕਰ ਦੋਗੇ ਮਾਣ? ਠੀਕ ਆ।
ਹਾਂਜੀ, ਬਾਕੀ ਵੀਰ ਜੀ ਬਾਕੀ ਗੱਲ ਹੁੰਦੀ ਹੈ ਡੰਗਰ, ਬਾਕੀ ਚੱਡੇ ਦੀ ਬਣਾਵਟ ਬਣੂਵਟ ਬਹੁਤ ਸੋਹਣੀ ਵੈੜ ਦੀ, ਬਾਕੀ ਬੱਜੀ ਵੀ ਸੋਹਣੀ ਲੱਗੂਗੀ ਵੱਛੀ।
ਚਲੋ ਕੋਈ ਫੋਨ ਲਾਵੇ। ਮਤਲਬ ਸੋਹਣ ਪੁਣੇ ਚ ਵੀ ਵੈੜ ਚੰਗੀ, ਕਿੱਲੇ ਦੇ ਬੱਜੇ ਵੀ ਚੰਗੀ ਲੱਗੂ।
ਮੈਂ ਨਾ ਬੱਜੀ ਵੀ ਸੋਹਣੀ ਲੱਗੂਗੀ ਵੱਛੀ ਤੇ।
ਠੀਕ ਹੈ ਜੀ।
ਹਾਂਜੀ, ਕੱਟ ਵਾਲਾ ਚੱਡਾ ਲੱਗਾ ਵੈੜ ਨੂੰ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਦਾ ਬੱਚਾ ਜਿਹੜਾ ਆਹ ਵਾਲਾ ਵਾ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਦੇ ਕੋ ਹੋਊਗਾ ਪੱਕਾ ਜਿਹੜਾ ਇਹਦੇ ਕੋਲ ਵੀ 14 ਕਿਲੋ ਹੋਊਗਾ, ਪਰ 12 ਕਿਲੋ ਇਹਦਾ ਵੀ ਕਰਕੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕਿਉਂ ਵੀ ਮਾਲ ਸਫਰ ਸੁਫਰ 'ਚ ਜਾਣਾ ਹੁੰਦਾ।
ਠੀਕ ਹੈ।
ਬਾਕੀ ਇਹਦੇ ਵੀ ਚੱਡੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ, ਕੱਟ ਵਾਲਾ ਪਛਾਣ ਨੂੰ ਜਿੰਨਾ ਵੀ ਹੈਗਾ ਪਛਾਣ ਨੂੰ।
ਇਹਦਾ ਵੀ ਪਛਾਣ ਹੋਆ ਹਵਾਨਾ ਸਾਰਾ ਇਹਦਾ।
ਇਧਰੋਂ ਮਾਰਿਓ ਮਾੜਾ ਕੈਮਰਾ, ਕਿੰਨਾ ਕਿੰਨਾ ਬੈਕ ਆਉਂਦਿਆ ਚੱਡਾ। ਹਾਂਜੀ ਹਾਂਜੀ।
ਠੀਕ ਹੈ, ਆਹ ਦੇਖ ਸਕਦੇ ਜੀ।
ਬਾਕੀ ਆਹ ਵੇਖੋ ਕੱਟ ਵਾਲਾ ਚੱਡਾ ਇਹਦੇ ਵੀ ਲੱਗਾ।
ਬਾਕੀ ਇਹ ਚਿੱਟੀ ਗਾਂ ਦਾ ਬੱਚਾ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ ਦਿਖਾ ਦਈਏ।
ਹੈਲੋ।
ਬਾਕੀ ਵੀਰ ਜੀ ਮਾੜਾ ਜਿਹਾ ਨਾ ਇਹਦਾ ਥਣ ਵਿਖਾ ਦਿਓ।
ਆਹ ਬੱਚਾ
ਥਣ ਨਾ ਕਈ ਵੀਰ ਭਰਾ ਦਿੰਦੇ ਆ, ਚੰਗੀ ਤਰ੍ਹਾਂ ਵੇਖੇ ਨਹੀਂ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਬਾਕੀ ਥਣ ਥੁਣ ਲੰਮਾ ਲੱਗਾ, ਜਿੰਨਾ ਵੀ ਹੈਗਾ ਸੋਹਣਾ ਵਾ ਥਣ।
ਠੀਕ ਆ, ਥਾਨ ਇਹਦੇ ਵੀ ਦੇਖ ਸਕਦੇ ਲਾਗੇ।
ਇਹਦੇ ਵਿਖਾ ਦਿਓ ਮੜੇ ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਾ ਵੇਖੋ।
ਠੀਕ ਆ,
ਥਣ ਥੁਣ ਦੋਵਾਂ ਦੇ ਲੰਬੇ ਵੈੜਾਂ ਦੇ ਸਾਰੀਆਂ ਦੇ ਵੇਖੋ।
ਤੇ ਤੋਰੋ ਫਿਰ ਇਹਨਾਂ ਵੀ।
ਹਾਂਜੀ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਾਕੀ ਵੀਰ ਜੀ ਥਣ ਚੱਡੇ ਦਾ ਡੰਗਰ ਖੁੱਲਾ ਲਈਦਾ ਵਾ, ਥਣ ਦਾ ਲੰਮਾ ਲਈਦਾ ਵਾ ਵੀ ਚਲੋ
ਬਾਕੀ ਇਹਦਾ ਬੱਚਾ ਜਿਹੜਾ ਤਾਜ਼ਾ ਹੀ ਆ, ਇਹ ਸੂਈ ਨੂੰ ਥੋੜੇ ਦਿਨ ਹੀ ਹੋਏ ਹੁਣ ਇਹਨੂੰ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇਹਦੀ ਵੀ ਥਣ ਦੀ ਵਿੱਥ ਵੇਖੋ ਕਿੰਨੀ ਆ ਵੈੜ ਦੀ। ਬਾਕੀ ਯਾਦ ਬਰੀਡ 'ਚ ਇਹ ਵੀ ਬਹੁਤ ਹੈ ਵੈੜ, ਯਾਦ ਬਰੀਡ 'ਚ ਇਹ ਵੀ ਬਹੁਤ ਆ। ਫੇਸ ਵੇਖੋ ਕਿੱਡਾ ਠੁਕਵਾਂ ਲੱਗਾ ਜਰਸੀ ਵੈੜ ਵਾਂਗ।
ਠੀਕ ਆ, ਲੈ ਜਾ।
ਹਾਂਜੀ।
ਤੁਹਾਨੂੰ ਇੱਥੇ ਆ ਕੇ ਕਰਨਾ, ਆ ਜਾਓ ਤੇ ਡੰਗਰ ਡੁੰਗਰ ਵੇਖਿਆ ਕਰੀਏ ਵੇਹਨੇ ਕੋ ਤੁਹਾਨੂੰ
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀਆਂ ਵੇਚ ਚਾਖ ਕੇ ਖੜਿਆ ਕਰੇ, ਕਿਸੇ ਵੀ ਪਸ਼ੂ ਲੈਣਾ ਵਾ ਜ਼ਰੂਰੀ ਇੱਥੋਂ ਨਹੀਂ, ਆਪਾਂ ਹਰ ਵਾਰੀ ਗੱਲ ਕਰੀਦੀ।
ਬਾਕੀ ਉਹਨਾਂ ਵੀਰ ਜੀ ਉਹਨਾਂ ਗਾੜੀ ਚੱਡਾ ਵਾ, ਉਹਨਾਂ ਬੈਕ ਚੱਡਾ ਪਛਾਣ।
ਇੱਧਰ ਤੁਹਾਡਾ ਮਹੀਨਾ ਲਵਾ ਕੇ ਕਲਾਸ ਤੇ ਮਗਰੋਂ ਤੁਹਾਨੂੰ ਇੱਥੇ ਆ ਕੇ ਕਰਨਾ ਚੱਕੀ ਵਾਲੇ ਫੁੱਲੀਆਂ ਬਣਾਓ ਇੱਥੇ।
ਹਾਂਜੀ। ਆਹ ਵੇਖੋ ਜਿੰਨਾ ਜਿੰਨਾ ਵੀਰ ਜੀ ਚੱਡਾ ਬੈਕ ਲੱਗਾ ਨਾ ਵੈੜ ਨੂੰ, ਮਾਰਿਓ ਮਾੜਾ ਕੈਮਰਾ।
ਹਾਂਜੀ,
ਆਹ ਵੇਖੋ ਜਿੰਨਾ ਗਾਂਹ ਨੂੰ ਹਵਾਨਾ ਓਨਾ ਹੀ ਪਛਾਣ ਨੂੰ ਵੈੜ ਦਾ।
ਤੇ ਇਹਦਾ ਮੁੱਲ?
ਵੈੜ ਆ ਜੇ ਤੁਹਾਨੂੰ ਪਤਾ ਖਾ ਪੀ ਕੇ ਪੂਰੀ ਬਣੂਗੀ ਵੈੜ। ਹੁਣ ਗਾਚਾ ਗੁੱਚਾ ਵਾਧੂ ਤੁਰ ਪਿਆ ਵਾ, ਆਪਾਂ ਵੀ ਕਰਤਾ ਸ਼ੁਰੂ ਗਾਚਾ ਬਸ।
ਹਾਂਜੀ ਹਾਂਜੀ ਹਾਂਜੀ, ਕਰਤਾ ਹੈ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਗਾਚਾ ਗੁੱਚਾ ਹੁਣ ਵਾਧੂ ਵੀਰ ਭਰਾਵਾਂ ਦਾ ਹੋ ਗਿਆ। ਤੇ ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਤੇ ਇਹਦਾ ਮੁੱਲ ਤੇ ਦੱਸੀਏ ਫਿਰ ਕਿੰਨਾ?
ਬਾਕੀ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਤੇ ਆਪਾਂ ਜਾਇਜ਼ ਹੀ ਕਰ ਦੇਣਾ।
ਹਾਂਜੀ
ਤੁਹਾਨੂੰ ਪਤਾ ਇਹੋ ਜਿਹੀਆਂ ਵੈੜਾਂ ਦਾ ਬਾਹਰ ਮੁੱਲ ਹੁੰਦਿਆ ਵਾ 45 45 50 50 ਹਜ਼ਾਰ, ਪਰ ਆਪਾਂ ਮੁੱਲ ਕਰਨ ਨੂੰ ਭਾਵੇਂ 43,000 ਕਰੀਏ, ਪੂਰੇ 38,000 ਦੀ ਵੈੜ ਦੇਣੀ ਅੱਜ, 38,000 ਦੀ ਦੇ ਦਾਂਗੇ।
ਹਾਂਜੀ, ਅੱਛਾ ਅੱਛਾ, 38,000 ਦੀ ਦੇ ਦੇਣ। ਤੇ ਦੁੱਧ 12 ਲੀਟਰ ਘਰੋਂ ਚਵਾ ਦੋ।
ਬਾਕੀ ਕੋਈ ਵੀਰ ਭਰਾ ਥੋੜੇ ਬਹੁਤੇ ਘਟਾਵੇ, ਬਾਕੀ ਮੌਕੇ ਤੇ ਆਪਾਂ ਗੱਲ ਹੀ ਉਹ ਕਰਤੀ ਜਿਹਨੇ ਦੀ ਚੀਜ਼ ਦੇ ਹੀ ਦੇਣੀ ਆ।
ਅੱਛਾ, ਤੇ 12 ਲੀਟਰ ਘਰੋਂ ਚਵਾ ਕੇ ਦੋਗੇ ਕਿ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਹਨਾ।
ਮੈਂ ਨਾ ਲੀਟਰ ਮਾਰ ਕੇ ਤੇ ਨਹੀਂ ਤੇ ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ।
ਬਾਕੀ ਵੀਰ ਜੀ ਆਪਣੀ ਆਦਤ ਨਹੀਂ ਹੈਗੀ ਵੀ ਜੇ ਹੋਇਆ 12 ਤੇ ਦੱਸਣਾ 15।
ਅੱਛਾ,
ਆਪਣੀ ਆਦਤ ਇਹੋ ਜਿਹੀ ਆ, 2 ਕਿਲੋ ਘੱਟ ਦੱਸਣਾ ਗਾਹਕ ਨੂੰ।
ਬਾਕੀ ਦੁੱਧ ਚੀਜ਼ ਸਹੀ ਦੱਸੋ, ਅਗਲੇ ਨੂੰ ਵਾਰਾ ਖਾਂਦੀ ਤੇ ਲਵੇ, ਨਹੀਂ ਵਾਰਾ ਖਾਂਦੀ ਤੇ ਰਹਿਣ ਦੇ।
ਹਾਂਜੀ ਹਾਂਜੀ। ਮੈਂ ਨਾ ਆਪਣਾ ਆਪਾਂ ਦੱਸ ਹੀ ਉਹਨਾਂ ਦੇਣਾ। ਹੁਣ ਵੈੜ ਦਾ ਵਿਖਾਵਾ ਹੈਗਾ 15 ਕਿਲੋਆਂ ਦਾ, ਆਪਾਂ 15 ਕਿਲੋ ਦੁੱਧ ਆਖੀ ਜਾਈਏ ਤੇ ਫਾਇਦਾ ਨਹੀਂ ਕੋਈ।
ਹਾਂਜੀ ਹਾਂਜੀ,
ਆਪਾਂ ਹੋਵੇ 15 ਤੇ ਦੱਸੀਏ 12 ਤੇ ਗੱਲ ਦਾ ਮਜ਼ਾ ਹੁੰਦਾ। ਅਗਲੇ ਦੇ ਘਰ ਜਾ ਕੇ ਕਿਲੋ 2 ਕਿਲੋ ਵੱਧ ਨਿਕਲੇ ਤੇ ਫਾਇਦਾ ਹੁੰਦਾ ਗੱਲ ਦਾ।
ਠੀਕ ਹੈ।
ਹਾਂਜੀ।
ਚਲੋ, ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ ਪੱਕਾ ਜਿਹੜਾ 14 ਕਿਲੋ ਦੁੱਧ ਹੋਊਗਾ, ਪਰ 13 ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ ਅਸੀਂ ਆਪਣੇ ਘਰ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਮੈਂ ਨਾ ਲੀਟਰ ਮਾਰ ਕੇ ਦਾਂਗੇ। ਤੇ ਬਾਕੀ ਇਹ ਵੀ ਠੰਡੀ ਧੀਰੀ ਵੀਰ ਜੀ।
ਤੇ ਬਾਕੀ ਇਹਦਾ ਬੱਚਾ ਤਾਜ਼ਾ ਹੀ ਆ। ਆਹ ਦੇਖ ਸਕਦੇ ਵੀ ਠੰਡੀ ਧੀਰੀ ਆ,
ਹਾਂਜੀ। ਇਹਦੀਆਂ ਮੜੀਆਂ ਵੀਰ ਜੀ ਧਾਰਾਂ ਮਰਵਾ ਦਈਏ ਬੱਚਾ ਲਵਾ ਕੇ।
ਦਿਖਾ ਦਿਓ।
ਹਾਂਜੀ।
ਆਹ ਵੇਖੋ ਵੀਰ ਜੀ, ਚਵਾ ਬਹੁਤ, ਥਣ ਵੇਖੋ ਕਿੱਡਾ ਸੋਹਣਾ ਲੱਗਾ।
ਹਾਂ ਵੇਖ ਸਕਦੇ ਚਵਾ ਜਿਹੜਾ।
ਚਵਾ ਤੇ ਕੋਈ ਵੀਰ ਭਰਾ ਚੋਊਗਾ ਜਾ ਕੇ ਤੇ ਗਵਾਂਢੀ ਠਾ ਦੂਗਾ ਚਵਾ।
ਠੀਕ ਆ।
ਸੁੱਤੇ ਗਵਾਂਢੀ ਇੰਨਾ ਖੜਾ ਗਿਆ ਚਵਾ ਦਾ।
ਠੀਕ ਆ।
ਹਾਂਜੀ ਹਾਂਜੀ। ਧਾਰ ਵੇਖੋ ਕਿੱਡੀ ਕਿੱਡੀ ਮੋਟੀ ਆ।
ਚਲੋ ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਵੀਰ ਜੀ ਚਵਾ ਤੇ ਸਾਰੀਆਂ ਤੇ ਵਿਖਾ ਦਈਦੇ ਆ, ਪਰ ਇਹ ਵੀ ਥੋੜੀ ਵੀਡੀਓ ਲੰਮੀ ਹੋ
ਹਾਂਜੀ।
ਟਾਈਮ ਥੋੜਾ ਵੀਡੀਓ
ਜਾਂਦੀ ਆ,
ਵੀਡੀਓ ਫਿਰ ਬੜੀ
ਲੰਮੀ ਆ।
ਟਾਈਮ ਥੋੜਾ ਹੋ ਜਾਂਦਾ, ਵੀਡੀਓ ਹੋ ਜਾਂਦੀ ਥੋੜੀ ਲੰਮੀ, ਤੇ ਕਈ ਵੀਰ ਭਰਾ ਦਿੰਦੇ ਚਵਾ ਚਵੂ ਮਾੜੇ ਵਿਖਾ ਦਿਆ ਕਰੋ, ਵੀਡੀਓ ਲੰਮੀ ਹੋ ਜਾਂਦੀ ਥੋੜੀ।
ਲੰਮੀ ਹੋ ਜਾਣੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਧਾਰਾਂ ਤੇ ਸਾਰਿਆਂ ਦੀਆਂ ਮਰਵਾ ਦਿਆ ਕਰੀਏ, ਕੋਈ ਗੱਲ।
ਬਾਕੀ ਵੀਰ ਜੀ ਜੋ ਆਖਾਂਗੇ ਉਹੀ ਹੋਊਗਾ, ਇਹ ਨਹੀਂ ਵੀ ਝੂਠ ਮਾਰ ਕੇ ਅਸੀਂ ਇਹਦਾ ਵੀ ਕਹਿ ਸਕਦੇ 16-17 ਕਿਲੋ ਦੁੱਧ ਆ।
ਠੀਕ ਹੈ।
ਇਹਦਾ ਵਿਖਾਵੇ ਵਾਲਾ ਵੀਰ ਜੀ 16-17 ਕਿਲੋ ਜੀ ਦੁੱਧ।
ਠੀਕ ਆ।
ਹਾਂਜੀ। ਬਾਕੀ ਵੀਰ ਜੀ ਇਹਦਾ ਵੀ
ਆਹੋ ਆ
ਰੋਟੀ ਬਾਹਰ।
ਲੈ ਜਾਓ।
ਬਾਕੀ ਵੀਰ ਜੀ ਇਹਦਾ ਵੀ ਕੱਦ ਕਾਠ ਵੇਖੋ ਕਿੱਡਾ ਸੋਹਣਾ। ਬਾਕੀ ਇਹਦਾ ਵੀ ਕੱਦ ਵੇਖੋ, ਕੱਦ ਵਜੂਦ ਤੇ
ਲੈ ਜਾਓ।
ਬਾਕੀ ਕੱਦ ਕਾਠ ਚ ਆ। ਬਾਕੀ ਚਵਾ ਸੁਵਾ
ਕੱਦ ਕਾਠ ਚੰਗਾ ਵਾ ਉਤਰਾ।
ਬੜਾ ਸੰਧੂ ਨਾ ਤੂੰ ਮਤਾ ਪਿਆ।
ਵੀਰ ਭਰਾ ਪੀਵੇ, ਅਗਲੇ ਸੂਏ ਵੈੜ ਗਾਂ ਇਹ ਵੀ ਰਾਜੀ ਰੂਜੀ ਕਿਸੇ ਵੀਰ ਭਰਾ ਕੋ ਚੰਗੀ ਹੋ ਗਈ ਤੇ ਗਾਂ ਰੁਪਈਏ ਚੰਗੇ ਵੱਟ ਲੂਗਾ।
ਠੀਕ ਆ।
ਬਾਕੀ ਵੀਰ
ਤੇ ਇਹਦਾ ਮੁੱਲ ਫਿਰ
ਜੀ ਇਹਦਾ ਮੁੱਲ ਜਾਇਜ਼ ਹੀ ਆਪਾਂ ਕਰ ਦੇਣਾ।
ਕਿੰਨਾ?
ਮੰਨ ਲਓ 500 ਦਾ ਰੋਜ਼ ਦੁੱਧ ਦੇਈ ਜਾਵੇ ਨਾ ਇਹ ਵੈੜ, 500 ਦਾ ਵੀ ਦੇਈ ਜਾਵੇ ਤੇ 15,000 ਦਾ ਮਹੀਨੇ ਦਾ ਦੁੱਧ ਤੇ 2 ਮਹੀਨੇ ਚ ਰਕਮ ਪਿਛਾਂਹ ਕਰ ਦੇਣੀ ਇਹਨੇ।
ਹਾਂਜੀ। ਅੱਛਾ, ਕਿੰਨਾ?
ਹਾਂਜੀ। ਤੇ ਫੇਰ ਡੰਗਰ ਬਣ ਗਿਆ ਅਗਲੇ ਦਾ। ਹਾਂਜੀ।
ਠੀਕ ਆ।
ਤੇ ਜਾਇਜ਼ ਹੀ ਕਰ ਦਈਏ ਮੁੱਲ।
ਕਿੰਨਾ ਜਾਇਜ਼ ਕਰ ਦਈਏ?
ਮੁੱਲ ਕਰਨ ਨੂੰ ਵੀਰ ਜੀ ਭਾਵੇਂ 35,000 ਕਰੀਏ, 32,000 ਦੀ ਗਾਂ ਦੇ ਦਾਂਗੇ, ਪਰ ਦਊਗਾ ਨਾ ਕੋਈ 14 ਕਿਲੋ ਵਾਲੀ ਕੋਈ ਦਊਗਾ ਨਾ ਵੈੜ, ਮੈਂ ਨਾ ਲੀਟਰ ਮਾਰ ਕੇ ਦਾਂਗੇ ਤੇ।
32,000 ਦੀ। ਅੱਛਾ, 14 ਲੀਟਰ ਚਵਾ ਕੇ ਦੋਗੇ ਘਰੋਂ? ਠੀਕ ਆ।
ਹਾਂਜੀ।
ਚਲੋ ਹੁਣ ਜਿਹੜੀ ਅਗਲੀ ਆ ਗਈ ਆ, ਇਹ ਵੀ ਤਾਜੀ ਸੂਈ ਜਾਪਦੀ ਬਿਲਕੁਲ।
ਇਹ ਸੱਜਰ ਸੂਈ ਆ, ਜੇਰ ਪਈ ਵੀਰ ਜੀ ਦੀ।
ਅੱਛਾ, ਆ ਜਿਹੜੀ ਜੇਰ ਇਹਦੀ ਪਈ ਆ।
ਹਾਂਜੀ। ਥਣ ਥੂਣ ਵੇਖੋ ਇਹਦਾ ਵੀ ਕਿੱਡਾ ਸੋਹਣਾ ਲੱਗਾ, ਵੱਛੀ ਮਗਰ ਜੇ ਇਹਦੇ।
ਠੀਕ ਆ। ਇਹਦੇ ਮਗਰ ਵੀ ਵੱਛੀ ਆ।
ਇਹ ਰਾਤ ਦੀ ਸੂਈ ਵੀਰ ਜੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ।
ਆ ਵੇਖੋ ਥਣ ਇਹਦਾ ਵੀ ਵੇਖੋ ਕਿੱਡਾ ਸੋਹਣਾ ਲੱਗਾ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹ ਕਿੰਨਾ ਦੁੱਧ ਚਵਾਈ ਜਾਊਗੀ?
ਵੀਰ ਜੀ ਇਹ ਚਵਾਈ ਜਾਊਗੀ ਰਮਾਨ ਦੇ ਨਾਲ 10-11 ਕਿਲੋ ਰਮਾਨ ਨਾਲ, 12 ਕਿਲੋ ਵੀ ਚਵਾ ਸਕਦੀ ਆ। ਬਾਕੀ ਥਣ ਭਾਂਡਾ ਸੋਹਣਾ ਲੱਗਾ, ਵੱਧ ਵੀ ਚਵਾ ਸਕਦੀ ਆ। ਆਪਾਂ ਤੇ ਅੰਦਾਜ਼ੇ ਨਾਲ ਦੱਸਣੇ ਆ, ਆਪਾਂ ਕਿਹੜੀ ਵੀ ਚੋਈ ਪਿਛਲੀ ਯਾਰ, ਸਾਡੇ ਕੋਲ ਤੇ ਇੱਕ ਅੱਧਾ ਡੰਗ ਇੱਕ ਦਿਨ ਰਿਹਾ ਤੇ ਚਲੋ ਗਾਂਹ ਗਿਆ।
ਤੋਰੋ ਹਾਂ ਫਿਰ ਇੱਕ ਨੂੰ। ਹਾਂਜੀ ਹਾਂਜੀ। ਤਾਜੀ ਸੂਈ ਆ। ਹਾਂਜੀ ਹਾਂਜੀ।
ਬਾਕੀ ਬੇਲ ਬੂਲ ਬਹੁਤ ਹੈ ਵੀਰ ਜੀ ਜਿੰਨਾ।
ਬਾਕੀ ਸਿੰਗ ਇਹਦੇ ਕੱਟ ਤੇ ਕਿਸੇ ਨੇ।
ਹਾਂਜੀ। ਜਿੰਨਾ ਵੀਰ ਜੀ ਥਣ ਭਾਂਡਾ ਥੱਲੇ ਸੋਹਣਾ ਲੱਗਾ ਨਾ, ਵੈੜ ਦੁੱਧ ਵਾਲੀ ਆ।
ਹਾਂਜੀ। ਥੱਲਿਆਂ ਬੜੀ ਸਫਾਈ ਚ ਆ ਕੱਟੇ ਆ ਜਿਹੜੇ।
ਇਹ ਵੀਰ ਜੀ ਪਹਿਲੇ ਕਿਸੇ ਨੇ ਕੱਟੇ ਆ, ਪਹਿਲਾਂ ਕਿਸੇ ਨੇ ਕੱਟੇ ਆ, ਇਹ ਤੇ ਸੁੱਕੇ ਆ ਸਿੰਗ ਦੇ। ਹਾਂਜੀ।
ਬਾਕੀ ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ।
ਬਾਕੀ ਵੀਰ ਜੀ ਮੱਝਾਂ ਵਾਲਾ ਥਣ ਲੱਗਾ ਵੈੜ ਨੂੰ।
ਚਲੋ ਲੈ ਜਾਓ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਤੋਂ ਕੋਈ ਵੀਰ ਅੰਦਾਜ਼ਾ ਲਾ ਲੇ।
ਬਾਕੀ ਵੀਰ ਜੀ ਉਹ ਵੀਰਾਂ ਕੋਲ ਜਿੰਨਾ ਕੋਲ ਲਿਆਂਦੀ, ਉਹ ਆਂਦੇ ਉਦੋਂ ਛੋਟੀ ਸੀ ਜਦੋਂ ਦੇ ਆਪਾਂ ਕੱਟੇ ਆ ਇਹਦੇ ਸਿੰਗ।
ਅੱਛਾ, ਠੀਕ ਹੈ।
ਹਾਂਜੀ।
ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਬਾਕੀ ਵੀਰ ਜੀ ਥੱਲੇ ਥਣ ਭਾਂਡਾ ਵੇਖੋ ਕਿੱਡਾ ਸੋਹਣਾ ਲੱਗਾ, ਮੁੱਲ ਥਣ ਭਾਂਡੇ ਦਾ ਤੇ ਜਾਇਜ਼ ਹੀ ਕਰ ਦੇਣਾ ਜੀ ਆਪਾਂ।
ਕਿੰਨਾ ਕੁ ਕਰ ਦੇਣਾ ਇਹਦਾ?
ਬਾਕੀ ਮਹੀਆਂ ਵਾਲਾ ਥਣ ਲੱਗਾ, ਮਹੀਂ ਦੀ ਮਹੀਂ ਤੇ ਗਾਈ ਦੀ ਗਾਈ ਹੈ।
ਹਾਂਜੀ,
ਬਾਕੀ ਨਾ ਇਹਨੇ ਗਰਮੀ ਬਣਾਉਣੀ ਨਾ ਕੋਈ ਗੱਲ ਨਾ ਬਾਤ।
ਕਿੰਨੇ ਦੀ ਦਈਏ ਜਾਇਜ਼ ਜੀ?
ਇਹ ਵੀ ਵੀਰ ਜੀ ਮੁੱਲ ਕਰਨ ਨੂੰ ਤਾਂ 35,000 ਕਰੀਏ, 32 32 32 ਦੀ ਆਹ ਦੇ ਦਾਂਗੇ, 32 ਦੀ ਆਹ ਦੇ ਦਾਂਗੇ, ਤੇ ਭਾਵੇਂ ਕੋਈ ਉਹ ਲੈ ਜੇ।
ਅੱਛਾ, 32 ਦੀ ਭਾਵੇਂ ਕੋਈ ਉਹ ਲੈ ਜੇ ਤੇ 32 ਦੀ ਭਾਵੇਂ ਕੋਈ ਆਹ ਲੈ ਜੇ।
ਹਾਂਜੀ।
ਠੀਕ ਆ। ਤੇ ਹੁਣ ਇੱਕ ਆ ਵੀ ਆ ਗਈ ਆਪਣੇ ਕੋਲ ਸੂਈ ਸਵਾਈ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ ਬੌਲਾ ਹੀ ਹੋਊਗਾ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋਇਆ।
ਠੀਕ ਆ।
ਹਾਂਜੀ, ਇਹਦੇ ਕੋਲ ਬੌਲਾ 8 ਕਿਲੋ ਹੋਊਗਾ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ ਵੀਰ ਜੀ।
ਇਹਦੇ ਮਗਰ ਬੱਚਾ ਆ ਗਿਆ ਵਾ।
ਹਾਂਜੀ,
ਉਹ ਬੱਚਾ ਜਿਹੜਾ ਗਾੜੀ ਇਹਦੇ ਬੱਚਾ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਤਾਜ਼ਾ ਬਿਲਕੁਲ ਬੱਚਾ ਵੀਰ ਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਚਵਾਈ ਜਾਊਗੀ ਰਮਾਨ ਦੇ ਨਾਲ 10 ਕਿਲੋ ਦੇ ਰਮਾਨ ਨਾਲ ਖੁੱਲਾ ਡੁੱਲਾ ਚਵਾਈ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ।
ਆ ਥਣ ਦੇਖ ਸਕਦੇ।
ਬਾਕੀ ਵੀਰ ਜੀ ਕੋਈ ਚੰਗੀ ਵੀਰ ਸੇਵਾ ਕਰੂਗਾ ਵੱਧ ਵੀ ਚਵਾ ਸਕਦੀ ਆ। ਬਾਕੀ ਦੁੱਧ ਦੇ ਵਿੱਚ ਹੀ ਸੇਵਾ ਦਾ ਜੀ, ਕੋਈ ਸੇਵਾ ਕਰ ਲੂਗਾ ਤੇ ਚੋਲੂਗਾ, ਨਾ ਕਰੂਗਾ ਤੇ ਬਸ।
ਕਿੱਥੇ ਬੈਠਾ ਤੇਰਾ? ਕਿਹੜੀ ਦੁਕਾਨ ਤੇ? ਕਿਹੜੀ ਦੁਕਾਨ ਤੇ? ਨਹੀਂ ਨਹੀਂ, ਕਿੱਥੇ ਕਿਹੜੀ ਦੁਕਾਨ ਤੇ ਬੈਠਾ ਤੇਰਾ? ਨਹੀਂ ਨਹੀਂ, ਉਹ ਦੱਸ ਨਾ ਇਹਨੂੰ।
ਚਲੋ ਲੈ ਜਾਓ ਵੀਰ ਜੀ ਫਿਰ।
ਬਾਕੀ ਵੀਰ ਜੀ ਫੇਸ ਕੁਆਲਿਟੀ ਇਹਦੀ ਵੀ ਬੜੀ ਵਧੀਆ ਲੱਗੀ।
ਬਾਕੀ ਰੰਗ ਰੂਪ ਦੀ ਜਿਹੜੀ ਚੰਗੀ ਆ ਵੀ ਤਾਜੀ ਸੂਈ ਆ।
ਬਾਕੀ ਕੱਦ ਦਾ ਵੀਰ ਜੀ ਮੀਡੀਅਮ ਆ।
ਕੱਦ ਛੋਟਾ, ਕੱਦ ਬਹੁਤਾ ਵੱਡਾ ਨਹੀਂ ਆ।
ਬਾਕੀ ਵਹਿੜਾਂ ਹੀ ਸੱਜਣਾ ਵਾ ਸਾਰੀਆਂ, ਗਰਮੀਆਂ ਭਾਵੇਂ ਠੋਕ ਕੇ ਦੁੱਧ ਲਾਓ, ਫੇਰ ਸਿਆਲ ਚ ਜਿੰਨਾ ਚਿਰ ਨੂੰ ਸਟਾਲਾ ਆਉਣਾ ਓਨਾ ਚਿਰ ਨੂੰ ਫੇਰ ਸੱਜਣਾ ਹੀ ਰਹਿਣੀਆਂ ਇਹ।
ਠੀਕ ਆ।
ਹਾਂਜੀ।
ਬਾਕੀ ਕੱਦ ਇਹਦਾ ਉੱਚਾ ਨਹੀਂ ਆ, ਕੱਦ ਨਾਰਮਲ ਜਿਹਾ ਹੀ ਆ।
ਬਾਕੀ ਵੀਰ ਜੀ ਕੱਦ ਹੁੰਦਾ ਤੇ ਜਿੰਨਾ ਥਣ ਭਾਂਡਾ ਵਾ ਮੁੱਲ ਹੀ ਇਹਦਾ ਚੜ ਜਾਣਾ ਸੀ ਤਾਂ ਤੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਅੱਜ ਕਿੰਨਾ ਜੇ?
ਇਹਦਾ ਅੱਜ ਮੁੱਲ 35,000 ਰੁਪਈਆ।
35,000 ਆ।
ਹਾਂਜੀ।
ਵਿੱਚੋਂ ਕਰਨੀ ਛੋਟ ਛਾਟ?
33,000 ਦੀ ਵੀਰ ਜੀ ਦੇ ਦਾਂਗੇ ਜੀ।
ਠੀਕ ਆ।
ਹਾਂਜੀ।
ਆ ਮਤਲਬ 33 32 ਦੇ ਲਾਗੇ ਚੱਲਣ ਦਿਆ ਕਿ ਕੰਮ।
32 33 ਦੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਹ ਗੱਭਣ ਜੇ?
ਇਹ ਗੱਭਣ ਵੀਰ ਜੀ,
ਇਹ ਕਿੰਨਾ ਖੜਦੀ ਟਾਈਮ?
ਇਹ ਵੀਰ ਜੀ 20 ਦਿਨ ਖੜਦੀ ਜੀ।
ਤੋਰ ਦੋ ਫਿਰ ਇਹਨਾਂ ਨੂੰ। ਇਹ ਕਿੰਨੇ ਕੁ ਦੁੱਧ ਵਾਲੀ ਉਤਰਾ?
ਇਹ ਵੀਰ ਜੀ 15-16 ਕਿਲੋ ਚਵਾਈ ਜਾਊਗੀ।
ਠੀਕ ਆ।
ਹਾਂਜੀ। ਵੱਧ ਵੀ ਚਵਾ ਸਕਦੀ, ਵਜਨ ਵਜੂਦ ਚ ਆ, ਥਣ ਭਾਂਡੇ ਵਾਲੀ ਵੈੜ ਆ।
ਰੰਗ ਰੂਪ ਦੀ ਚੰਗੀ, ਥਣ ਇਹਦਾ ਵੀ ਬੜਾ ਲਾਜਵਾਬ ਆ।
ਹਾਂਜੀ, ਜਦੋਂ ਤਿਆਰ ਹੋਊਗੀ ਵੈੜ ਉਦੋਂ ਫਿਰ ਪੂਰੀ ਬਣੂਗੀ। ਹਜੇ ਤਾਂ ਵੀਰ ਜੀ ਦਹੀਂ ਆ, ਲੱਥਣ ਦੀ ਆ ਵੈੜ ਹਜੇ।
ਲੈ ਜਾ।
ਬਾਕੀ ਵੀਰ ਜੀ ਕੋਈ ਜੋੜਾ ਜਾੜਾ ਵੀ ਜੋੜਾ ਜੋੜਾ ਲੈ ਜਾਊਗਾ ਵੀਰ ਭਰਾ ਤੇ ਕੋਈ ਨਹੀਂ, ਮਾਣ ਤਾਣ ਵੱਧ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ 40,000 ਕਰੀਏ, ਅੱਜ ਕੱਚੀ ਕੱਚੀ ਵੈੜ ਦੇ ਦਾਂਗੇ, ਤਿਆਰ ਕਰਕੇ ਵੇਚਾਂਗੇ ਵੈੜ 45-50 ਹਜ਼ਾਰ ਦੀ।
ਅੱਛਾ, ਅੱਜ
ਹਾਂਜੀ, ਹੁਣ ਅੱਜ ਕੱਚੀ ਦੇ ਦਾਂਗੇ ਵੈੜ 38,000 ਰੁਪਏ ਦੀ।
38,000 ਦੀ ਵਿੱਚੋਂ ਛੋਟ ਛਾੜ ਕਰ ਦੋਗੇ?
ਹਾਂਜੀ, ਦੇ ਦਾਂਗੇ 38। ਛੋਟ ਕੋਈ ਨਹੀਂ ਕਰ ਦਾਂਗੇ, ਅੱਜ ਕੱਚੀ ਵੈੜ ਦੇ ਦਾਂਗੇ।
ਤੇ
ਬਸ ਇਹ ਵੀ 20 ਦਿਨ ਸਾਂਭ ਲਈ ਤੇ 2040 ਚ ਪੈ ਜੂਗੀ, ਤੇ 5-10 ਹਜ਼ਾਰ ਰੁਪਇਆ ਵੱਟਣਾ ਵੀ ਉਹਨੇ ਆ ਨਾ ਜਿਹਨੇ 2000 ਕਮਾਉਣਾ ਇਹਨੂੰ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ ਪੂਰੀ।
ਤੇ ਠੀਕ ਹੈ ਵੀਰ ਜੀ, ਬਾਕੀ ਇੱਥੋਂ ਕੋਈ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾ ਕੇ ਖੜੇ, ਇੱਥੋਂ ਹੀ ਆਪਣੀ ਚਵਾਈ ਕਰਕੇ ਖੜੇ, ਨਾ ਸਾਡੇ ਤੇ ਰਵੇ ਤੇ ਨਾ ਭਾਜੀ ਉਹਨਾਂ ਤੇ ਰਵੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।